ਇਹ ਰਹੀ ਤੁਹਾਡੇ ਲਈ ਇੱਕ ਛੋਟੀ ਤੇ ਸਿੱਖਿਆਦਾਇਕ ਪੰਜਾਬੀ ਕਹਾਣੀ, ਸੱਚ ਦੀ ਤਾਕਤ। ਇੱਕ ਵਾਰ ਦੀ ਗੱਲ ਹੈ, ਇੱਕ ਛੋਟੇ ਪਿੰਡ ਵਿੱਚ ਗੁਰਪ੍ਰੀਤ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਹਮੇਸ਼ਾ ਸੱਚ ਬੋਲਣ ਵਾਲਾ ਅਤੇ ਇਮਾਨਦਾਰ ਸੀ। ਲੋਕ ਕਹਿੰਦੇ ਸੀ ਕਿ ਅੱਜ-ਕੱਲ੍ਹ ਦੇ ਜ਼ਮਾਨੇ ਵਿੱਚ ਸੱਚ ਬੋਲਣ ਨਾਲ ਕੁਝ ਨਹੀਂ ਮਿਲਦਾ, ਪਰ ਗੁਰਪ੍ਰੀਤ ਆਪਣੀ ਸੋਚ 'ਤੇ ਕਾਇਮ ਰਿਹਾ। ਇੱਕ ਦਿਨ ਪਿੰਡ ਦਾ ਰਾਜਾ ਆਇਆ ਤੇ ਘੋਸ਼ਣਾ ਕੀਤੀ ਕਿ ਜੋ ਵੀ ਸਭ ਤੋਂ ਇਮਾਨਦਾਰ ਵਿਅਕਤੀ ਹੋਏਗਾ, ਉਸ ਨੂੰ ਰਾਜ ਦਰਬਾਰ ਵਿੱਚ ਨੌਕਰੀ ਮਿਲੇਗੀ। ਕਈ ਲੋਕ ਆਪਣੀ ਚਮਚਾਗਿਰੀ ਨਾਲ ਰਾਜੇ ਅੱਗੇ ਗਏ, ਪਰ ਗੁਰਪ੍ਰੀਤ ਸਿਰਫ਼ ਆਪਣਾ ਸੱਚ ਦੱਸ ਕੇ ਚੁੱਪ ਰਿਹਾ। ਰਾਜੇ ਨੇ ਉਸ ਦੀ ਗੱਲ ਸੁਣ ਕੇ ਕਿਹਾ, "ਸੱਚ ਬੋਲਣ ਵਾਲੇ ਲੋਕ ਹੀ ਅਸਲ ਧਨ ਹਨ।" ਗੁਰਪ੍ਰੀਤ ਨੂੰ ਰਾਜ ਦਰਬਾਰ ਵਿੱਚ ਸਤਿਕਾਰਤ ਅਹੁਦਾ ਮਿਲਿਆ। ਸੀਖ: ਸੱਚਾਈ ਕਦੇ ਵੀ ਥੱਲੇ ਨਹੀਂ ਜਾਂਦੀ। ਰੱਬ ਹਮੇਸ਼ਾ ਸੱਚਿਆਂ ਦਾ ਸਾਥ ਦਿੰਦਾ ਹੈ। ਹਾਂਜੀ ਦੋਸਤੋ, ਤੁਹਾਨੂੰ ਆਹ ਕਹਾਣੀ ਕਿਵੇਂ ਦੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਦੀਆਂ ਹੋਰ ਕਹਾਣੀਆਂ ਸੁਣਨ ਲਈ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਤੇ Facebook ਦੇ ਪੇਜ ਨੂੰ ਫੋਲੋ ਵੀ ਜ਼ਰੂਰ ਕਰਿਓ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਨਾ ਭੁੱਲਿਓ।